ਮੰਮੀ ਨਾ ਮਾੜੀ ਜਾ, ਇਹ ਨਾ ਸੋਚੀਂ ਵੀ ਇਹਦੇ ਪੇਕੇ ਗਰੀਬ ਆ, ਪਿੱਛੇ ਕਿਸੇ ਨੇ ਆਉਣਾ ਨਹੀਂ, ਮੈਂ ਦੱਸ ਦੇਣਾ ਕਮੀ।
ਤੂੰ ਹਟਦੀ ਨੀ ਗੀ?
ਜਾ ਜਾ ਕੇ ਨਾ ਤੇ ਤੁਸੀਂ ਅਰਮਾਨ ਨਾਲ ਬਹਿ ਜਾਓ।
ਤੈਨੂੰ ਆਖਿਆ ਹਟ ਜਾ।
ਇਹਦਾ ਚੱਲ ਤੂੰ ਜਰੀ ਅੰਦਰ।
ਤੇਰੇ ਮੈਂ ਛੱਡ ਦੇਣੀ ਆ ਫੇਰ ਨਾ।
ਚੱਲ ਤੂੰ ਜਰੀ ਕੁ ਅੰਦਰ ਚੱਲ, ਤੈਨੂੰ ਅੰਦਰ ਦੱਸਣੀ ਆ, ਇੱਥੇ ਡਰਾਮਾ ਨਹੀਂ ਮੈਂ ਲਾਉਣਾ। ਚੱਲ ਜਰੀ।
ਗਾਂਹ ਦਫਾ ਹੋ, ਜੋ ਕਰਨਾ ਕਰਦੀ ਰਹਿ। ਇਹ ਥੋੜ੍ਹਾ ਵੀ ਤੀਜੇ ਕੁ ਦਿਨ ਉਹਨੂੰ ਵਿਚਾਰੀ ਨੂੰ ਵੀ ਕੁੱਟਣ ਡਹਿ ਪਏ, ਉਹ ਵੀ ਕਿਸੇ ਦੀ ਧੀ ਭੈਣ ਆ। ਤੈਨੂੰ ਮਾਸਾ ਜਿੰਨੀ ਨਹੀਂ ਆਉਂਦੀ। ਵੇਖ ਲਈਂ ਜੇ ਕੱਲ੍ਹ ਨੂੰ ਕਿੱਥੇ ਦਾ ਗੱਲ ਗਈ ਤੇ ਫੇਰ ਤੂੰ ਨਹੀਂ ਨਜਿੱਠੀ, ਮੈਂ ਨਹੀਂ ਨਜਿੱਠਣੀ।
ਜਾ ਦਫਾ ਹੋ ਜਾ ਸਾਡੇ ਲਾਗੋਂ। ਜਦੋਂ ਦੀਆਂ ਅਸੀਂ ਆਈਆਂ ਵਾਂ, ਕੋਈ ਵੀ ਗੱਲ ਤੂੰ ਚੰਗੀ ਕੀਤੀ ਆ? ਜਿਹੜੀ ਤੇਰੇ ਮਨ ਦੇ ਵਿੱਚ ਖਿਚੜੀ ਰਿੱਝਦੀ ਆ ਨਾ, ਇਹ ਨਾ ਪੱਕਣ ਦਿੱਤੀ ਆਪਾਂ।
ਕਵਲ, ਹਿਸਾਬ ਨਾਲ ਬੋਲ, ਹਿਸਾਬ ਨਾਲ। ਭਰਜਾਈ ਏ ਤੇਰੀ, ਬਾਅਦ ਚ ਤੈਨੂੰ ਇਹਨੇ ਮਿਲਣਾ, ਹੋਰ ਗਵਾਂਢੀਆਂ ਨੀ ਮਿਲਣਾ, ਨਾ ਸਰੀਕੇ ਨੇ ਮਿਲਣਾ, ਚੰਗਾ?
ਪਤਾ ਵਾ, ਜਿੰਨਾ ਕੁ ਹੁਣ ਮਿਲਣ ਡਈ ਆ ਨਾ, ਇੰਨਾ ਕੁ ਬਾਅਦ ਚ ਮਿਲਣਾ ਵਾ। ਤੇ ਢੱਕਿਆ ਰਹਿ ਤੂੰ ਵੀ, ਜਿਹੜਾ ਰੰਨ ਪਿੱਛੇ ਲੱਗ ਕੇ ਤੇ ਭੈਣਾਂ ਨੂੰ ਬਾਹਰ ਕੱਢਿਆ ਤੂੰ ਧੱਕੇ ਮਾਰ ਕੇ। ਕਿਹੜੇ ਦਿਨ ਹੋਏ ਸਾਡੀ ਮਾਂ ਮਰੀ ਨੂੰ?
ਵੇਖੋ ਦੀਦੀ, ਮੈਂ ਤੇ ਤੁਹਾਨੂੰ ਕੋਈ ਚੰਗੀ ਮਾੜੀ ਨਹੀਂ ਆਖੀ। ਤੇ ਨਾਲੇ ਮੇਰੀ ਗੱਲ ਸੁਣੋ, ਤੂੰ ਆਂਦੇ ਚੱਲ ਜਾ ਇੱਥੋਂ, ਮੈਂ ਆਪਣੇ ਘਰ ਚੋਂ ਕਿੱਥੇ ਚੱਲ ਜਾਣਾ ਵਾ? ਮੈਂ ਤੁਹਾਨੂੰ ਕੋਈ ਮਾੜੀ ਚੰਗੀ ਕਹੀ? ਮੈਂ ਤੇ ਤੁਹਾਨੂੰ ਇਹੋ ਕਹਿਣ ਡਈ ਆ ਵੀ ਦੀਦੀ ਆ ਜਾਓ, ਅੰਦਰ ਬਹੀਏ ਤੇ ਚਾਹ ਪਾਣੀ ਪੀਏ। ਮੈਂ ਤੇ ਇਹਨਾਂ ਨੂੰ ਵੀ ਦੱਸ ਕੇ ਆਈ ਆ ਵੀ ਭੈਣਾਂ ਆਈਆਂ ਬਾਹਰ, ਮੈਂ ਤੇ ਕੁਛ ਨਹੀਂ ਤੁਹਾਨੂੰ ਆਖਿਆ।
ਸਿਰ ਚ ਪਾ ਸਾਡੇ ਚ ਚਾਹ, ਘੰਟਾ ਹੋ ਗਿਆ ਸਾਨੂੰ ਆ ਕੇ ਬੈਠੀਆਂ ਤੇ ਚਾਹ ਪਿਆਲਣੀ ਇਹਨੇ, ਸਵਾਹ ਨਹੀਂ ਕਿਸੇ ਥਾਂ ਦੀ ਕਿਤੇ।
ਜੇ ਤੁਸੀਂ ਉੱਠਣ ਬਹਿਣ ਕੰਮ ਕਰੋ ਨਾ ਤੇ ਤੁਹਾਨੂੰ ਚਾਹ ਪਾਣੀ ਪੁੱਛੇ ਬੰਦਾ, ਇੱਜ਼ਤ ਕਰੇ, ਜਿੱਦਾਂ ਪਹਿਲਾਂ ਕਰਦੀ ਤੁਹਾਡੀ ਭਰਜਾਈ। ਤੁਸੀਂ ਇਹ ਕੰਮ ਹੀ ਚੰਗੇ ਕੀਤੇ, ਤੁਸੀਂ ਤਾਂ ਰਿਸ਼ਤੇ ਤੋੜਤੇ ਸਾਡੇ ਨਾਲ। ਜਦੋਂ ਤੁਸੀਂ ਕਹਿ ਤਾ ਅਸੀਂ ਤੇਰੇ ਲਈ ਮਰ ਗਏ, ਤੂੰ ਸਾਡੇ ਲਈ ਮਰ ਗਿਆ, ਤੇ ਪਿੱਛੇ ਰਹਿ ਕੀ ਗਿਆ, ਦੱਸਣਾ ਮੈਨੂੰ?
ਤੇ ਤੂੰ ਬਹੁਤ ਸੋਹਣੀ ਕਾਂਡਿਆ, ਇਹੋ ਜਿਹੇ ਭਰਾ ਦਾ ਭੈਣ ਅਚਾਰ ਪਾਉਣਾ ਵਾ? ਅਸੀਂ ਤੇ ਇਹੋ ਜਿਹੇ ਭਰਾ ਤੋਂ ਬਿਨਾਂ ਹੀ ਚੰਗੀਆਂ ਵਾ।
ਤੇ ਫੇਰ ਕੀ ਲੈਣ ਆਈਆਂ? ਨਿਕਲ ਜਾ ਮੇਰੇ ਘਰੋਂ ਬਾਹਰ।
ਅਸੀਂ ਆਪਣੀ ਮਾਂ ਦੇ ਘਰ ਆਈਆਂ ਵਾਂ, ਤੇ ਜੇ ਇਹ ਗੱਲ ਕਰਦਾ ਨਾ ਕੀ ਲੈਣ ਆਈਆਂ, ਤੇ ਚਾਚੇ ਦੇ ਪੁੱਤ ਨੂੰ ਜ਼ਮੀਨ ਦੇਣ ਆਈਆਂ ਈ ਓ, ਤੇ ਜਾਣਾ ਈ ਓ ਫਿਰ ਅਸੀਂ ਥਾਣੇ ਜੇ ਮੁੰਡੇ ਨੂੰ ਕੋਈ ਵੱਧ ਘੱਟ ਗੱਲ ਕੀਤੀ ਤੇ।
ਵੇਖੂੰ ਮੈਂ ਕਿਹੜਾ ਜ਼ਮੀਨ ਵਾਹੁੰਦਾ ਮੇਰੀ, ਚੰਗਾ? ਇਹ ਮੇਰੀ ਮਾਂ ਦਾ ਘਰ ਵਾ, ਮੈਂ ਬੇਗਾਨਾ ਨਹੀਂ ਆ।
ਸਾਡੀ ਮਾਂ ਵੀ ਓਨੀ ਹੀ, ਤੇਰੀ ਮਾਂ ਕੱਲੇ ਦੀ ਨਹੀਂ।
ਓਏ ਉਹ ਤਾਂ ਮੈਨੂੰ ਲੱਗਣ ਡਿਆ ਵਾ ਕਿ ਤੁਹਾਨੂੰ ਮਾਂ ਮੇਰੇ ਦਾ ਕਿੰਨਾ ਕੁ ਦੁੱਖ ਵਾ। ਕਹਿਣ ਨੂੰ ਜੀ ਨਹੀਂ ਕਰਦਾ, ਤੁਸੀਂ ਮੇਰੀ ਭੈਣਾਂ ਹੀ ਆ। ਆ ਜਿੱਦਾਂ ਤੁਸੀਂ ਲੀੜੇ ਪਾਏ ਨਾ, ਮੈਨੂੰ ਜ਼ਿਆਦਾ ਦੁੱਖ ਹੋਇਆ ਤੁਹਾਨੂੰ।
ਆਹੋ, ਤੈਨੂੰ ਭੈਣਾਂ ਦੇ ਲੀੜੇ ਤੈਨੂੰ ਦਿਖਦੇ ਆ, ਤੇ ਗੁੱਤਣੀ ਨਹੀਂ ਦਿਖਦੀ ਕਿੱਧਰ ਨੂੰ ਇਹਨੇ ਬੋਦੇ ਜੇ ਕਰਾਏ ਆ।
ਤੇ ਫੇਰ ਕੀ ਕਰਾ ਲਏ ਤੇ?
ਇਹ ਨਹੀਂ ਸਲੀਕਾ ਵੇਂਹਦਾ।
ਦੀਦੀ, ਜੇ ਤੁਸੀਂ ਮੇਰੀ ਗੁੱਤਨੀ ਦੀ ਗੱਲ ਕਰਦੇ ਹੋ ਨਾ, ਹੁਣ ਮੈਂ ਵਾਲ ਤੇ ਕੱਟ ਨਹੀਂ ਲੈਣੇ, ਉਹ ਤੇ ਚਲੋ ਮੰਮੀ ਦੇ ਜੀਂਦਿਆਂ ਦੀ ਗੱਲ ਵਾ। ਤੇ ਨਾਲੇ ਜਿਹੜੀਆਂ ਚੀਜ਼ਾਂ ਇਹ ਵਾਲ ਕਰਾਏ ਹੁੰਦੇ ਆ ਨਾ, ਪਰਮਾਨੈਂਟ ਹੁੰਦੇ ਆ, ਇਹ ਪੱਕੇ 2-3 ਸਾਲ ਲਈ ਰਹਿੰਦੇ ਆ। ਬਾਕੀ ਚਲੋ ਬਾਅਦ ਵਿੱਚ ਤੁਹਾਨੂੰ ਜੇ ਇਸ ਗੱਲ ਦਾ ਗੁੱਸਾ ਲੱਗਦਾ ਵਾ ਤੇ ਮੈਂ ਨਹੀਂ ਕਰਾਉਂਦੀ। ਤੇ ਰਹੀ ਗੱਲ ਪੈਲੀ ਦੇਣ ਦੀ, ਜੇ ਤੁਸੀਂ ਆਪਣੇ ਚਾਚੇ ਦੇ ਪੁੱਤ ਨੂੰ ਜੋ ਦੇਣੀ ਆ ਪੈਲੀ, ਤੇ ਤੁਸੀਂ ਸਾਨੂੰ ਦਿਓ ਹਾਂ, ਅਸੀਂ ਵਾਹਾਂਗੇ ਤੇ ਨਾਲੇ ਖਾਵਾਂਗੇ ਤੇ ਨਾਲੇ ਤੁਹਾਨੂੰ ਮਿਲਾਂ ਗਿਲਾਂਗੇ। ਜੇ ਤੁਸੀਂ ਏਦਾਂ ਦੀਆਂ ਗੱਲਾਂ ਕਰੋਗੇ ਤੇ ਕਵਲ, ਰਿਸ਼ਤੇ ਟੁੱਟ ਜਾਂਦੇ ਹੁੰਦੇ ਆ। ਬਾਊ, ਗੱਲ ਨੂੰ ਸਮਝ, ਨਾਲੇ ਇੱਥੇ ਸਰੀਕੇ 'ਚ ਸਾਡੀ ਕੀ ਇੱਜ਼ਤ ਰਹਿ ਜੂਗੀ ਵੀ ਇਹਨਾਂ ਦੀਆਂ ਕੁੜੀਆਂ ਕੀ ਕਰਕੇ ਗਈਆਂ ਵਾ।
ਚੱਲ ਤੁਸੀਂ ਲੈ ਲਓ, ਦਓਗੀਆਂ 50,000 ਠੇਕਾ? ਵੇਖ ਲਓ, ਜੇ ਤੇ ਦੇ ਸਕਦੇ ਆ ਤੇ ਤੁਸੀਂ ਰੱਖ ਲਓ, ਜੇ ਨਹੀਂ 50 ਦੇਣਾ, 45 ਦੇ ਦਿਓ।
ਕਰ ਗੱਲ, ਇਹਦੇ ਭੁੱਖੀਆਂ ਬਹੁਤ ਜ਼ਿਆਦਾ, ਕਿੰਨਾ ਨਾਲ ਗੱਲ ਮੱਥਾ ਮਾਰਦੀ ਤੂੰ?
ਭੁੱਖੀਆਂ ਕਿਉਂ ਵਾ? ਉਦੋਂ ਤੂੰ ਹੀ ਇਹਦੇ ਪਿੱਛੇ ਲੱਗ ਕੇ ਤੇ ਭਾਵੇਂ ਚੜੇ ਘੋੜੇ ਸਵਾਰ ਆਈਆਂ, ਮੇਰੀਆਂ ਭੈਣਾਂ ਕਿੱਦਾਂ ਦੀਆਂ, ਭੈਣਾਂ ਇਦਾਂ ਦੀਆਂ ਤੇ ਉਦਾਂ ਦੀਆਂ। ਉਹਨਾਂ ਨੂੰ ਪੁੱਛ ਕੇ ਵੇਖੀ ਜਿਨ੍ਹਾਂ ਦੀਆਂ ਭੈਣਾਂ ਨਹੀਂ ਹੁੰਦੀਆਂ, ਦਿਨ ਦਿਹਾੜ ਤੇ ਵੇਂਹਦੇ ਆ ਵੀ ਰੱਖੜੀਆਂ ਲੈ ਕੇ ਕੋਈ ਆਉਂਦਾ ਕਿ ਨਹੀਂ ਆਉਂਦਾ।
ਨੀ ਭੈਣਾ, ਤੁਹਾਡੇ ਵਰਗੀਆਂ ਭੈਣਾਂ ਨਾ ਹੀ ਹੁਣ ਮੈਂ ਨਾ ਰੱਬ ਕਰਕੇ ਮੈਂ ਕੱਲਾ ਹੀ ਚੰਗਾ ਸੀ, ਮੈਂ ਬਗਾਨੀ ਕੋ ਰੱਖੜੀ ਬਣਾ ਲੂੰ ਕਿਸੇ ਕੋ।
ਆਹੋ। ਕੱਲਾ ਚੰਗਾ ਕੱਲਾ ਤੇ ਤੂੰ ਆਪੇ ਚੰਗਾ ਹਾਂ ਵੀ ਇਹ ਜੋ ਆਂਦੀ ਉਹ ਤੂੰ ਕਰਦਾ, ਹੁਣ ਵਿੱਚ ਨਾਲ ਦੋ ਭੈਣਾਂ ਵਾ।
ਇੰਨੀਆਂ ਲਾਲਚਾਂ ਭੈਣਾਂ ਯਾਰ। ਮੈਂ ਤਾਂ ਭਾਈ ਉਦਾਂ ਹੀ ਕਰਨਾ, ਮੈਂ ਵਿਆਹ ਕੇ ਲਿਆਂਦੀ, ਸਿੱਧੀ ਗੱਲ, ਮੈਂ ਇਹਨੂੰ ਕਿੱਦਾਂ ਘਰੋਂ ਕੱਢਦਾ?
ਦੀਦੀ, ਤੁਸੀਂ ਕਾਹਨੂੰ ਲੜਦੇ ਹੋ? ਮੈਂ ਜਦੋਂ ਤੁਹਾਨੂੰ ਕਹਿਣ ਡਈ ਆ ਵੀ ਅਸੀਂ ਮਿਲਣ ਵਰਤਣ ਵਾਲੇ ਤੁਹਾਨੂੰ ਹੈਗੇ ਆ, ਅਸੀਂ ਤੇ ਕਿਸੇ ਗੱਲ ਤੋਂ ਤੁਹਾਡੇ ਤੋਂ ਪਿੱਛੇ ਹਟਦੇ ਨਹੀਂ ਆ। ਫੇਰ ਆ ਜਿਹੜੀ ਪੈਲੀ ਦੀ ਆ ਨਾ, ਤੁਸੀਂ ਹਿੱਸੇ ਠੇਕੇ ਤੇ ਦੇਣ ਵਾਲੀ, ਇਹ ਗੱਲ ਨਾ ਕਰੋ। ਸਾਡੇ ਬਾਰੇ ਵੀ ਸੋਚੋ ਨਾ, ਅਸੀਂ ਕਿੱਥੋਂ ਰੋਟੀ ਖਾਵਾਂਗੇ?
ਜੇ ਤੇਰੇ ਮਿਲਣ ਵਰਤਣ ਵਾਲੇ ਲੱਛਣ ਹੁੰਦੇ ਨਾ, ਉਦਣ ਨਾ ਤੂੰ ਆਹ ਕੰਮ ਕਰਾਉਂਦੀ ਇਹਦੇ ਕੋਲ ਜਿਹੜਾ ਤੂੰ ਉਦਣ ਕਰਾਇਆ ਸਾਡੀ ਮਾਂ ਮਰੀ ਤੇ ਸਰੀਕੇ ਵਿੱਚ, ਚੰਗਾ।
ਦੀਦੀ, ਮੈਂ ਉਦਣ ਵੀ ਨਹੀਂ ਕੁਛ ਬੋਲੀ ਤੇ ਮੈਂ ਅੱਜ ਵੀ ਨਹੀਂ ਬੋਲਦੀ। ਮੈਂ ਤੇ ਬਸ ਇਹੋ ਆਨੀ ਆ, ਜੇ ਇਹਨਾਂ ਕੋ ਗਲਤੀ ਹੋ ਗਈ ਆ ਨਾ ਤੇ ਮੈਂ ਮਾਫੀ ਮੰਗ ਲੈਨੀ ਆ।
ਤੂੰ ਗਾੜੀ ਆਜ ਬੋਲਣ ਲਈ ਰੱਖਿਆ, ਤੈਨੂੰ ਕੀ ਲੋੜ ਬੋਲਣ ਦੀ?
ਨਹੀਂ, ਸ਼ੁਰੂਆਤ ਕਿੰਨੇ ਕੀਤੀ? ਮੇਰੇ ਉਂਗਲ ਕਰੀ ਜਾਨੀ, ਸ਼ੁਰੂਆਤ ਇਹਨਾਂ ਕੀਤੀ ਸੀ। ਨਾ ਇਹ ਪੇਟੀ ਫੋਲਦੀਆਂ ਤੇ ਨਾ ਸਿਆਪਾ ਪੈਂਦਾ, ਨਾ ਮੈਂ ਇਹਨਾਂ ਨੂੰ ਘਰੋਂ ਕੱਢਦਾ।
ਪੇਟੀ ਸਾਡੀ ਮਾਂ ਦੀ ਸੀ, ਇਹ ਪਿੱਛੋਂ ਨਹੀਂ ਲੈ ਕੇ ਆਈ ਜਿਹੜੀ ਫੋਲੀ ਸੀ।
ਅਸੀਂ ਫੋਲਣੀ
ਸ਼ਰਮ ਕਰਦੀ ਵੀ ਇਹਨਾਂ ਦੀ ਮਾਂ ਮੁੱਕ ਗਈ ਤੇ ਮੈਂ ਇਹਨਾਂ ਦੀ ਮਾਂ ਦੇ ਥਾਂ ਹੀ ਆ।
ਸੁਣ ਲਾ ਫੇਰ ਨਾ ਸੁਣ ਲਾ ਗੱਲਾਂ ਇਹਨਾਂ ਕੋ।
ਦੀਦੀ, ਉਦੋਂ ਤੁਸੀਂ ਮੇਰਾ ਵੀ ਗਹਿਣਾ ਗੱਟਾ ਲੈ ਗਈਆਂ ਨਾ ਪੇਕਿਆਂ ਵਾਲਾ, ਮੈਂ ਤਾਂ ਵੀ ਦੰਦ ਤੋਂ ਦੰਦ ਨਹੀਂ ਚੁੱਕਿਆ। ਪਰ ਆ ਜਿਹੜੇ ਤੁਸੀਂ ਕੰਮ ਕਰਨ ਡਏ ਨਾ, ਇਹ ਨਾ ਕਰੋ। ਮੇਰੀਆਂ ਭੈਣਾਂ ਬਣ ਕੇ ਮੇਰੀ ਗੱਲ ਮੰਨ ਲਓ। ਜਿਹੜੇ ਰਿਸ਼ਤੇ ਆ ਇਹ ਟੁੱਟ ਜਾਣੇ ਜੇ, ਰਿਸ਼ਤੇ ਖਰਾਬ ਹੋ ਜਾਣੇ ਜੇ ਸਾਡੇ।
ਆਹ ਤੂੰ ਤੇ ਰਿਸ਼ਤੇ ਜੋੜਨ ਡਈ ਆਂ।
ਵੇਖ ਕਵਲ, ਤੁਸੀਂ ਮੇਰੀਆਂ ਭੈਣਾਂ ਹੀ ਹੋ, ਵੱਡੀਆਂ ਹੀ ਮੇਰੇ ਤੋਂ, ਤੂੰ ਨਿੱਕੀ ਆ, ਅਜੇ ਵੀ ਸਿਆਣੀ ਬਣ, ਨਾ ਕਰ। ਇਹ ਜ਼ਮੀਨ ਨੇ ਨਹੀਂ ਵਰਤਣਾ, ਜਿੱਥੇ ਬੰਦੇ ਨੇ ਖੜਨਾ ਉੱਥੇ ਮੈਂ ਹੀ ਖੜਨਾ ਜਾ ਕੇ। ਕੱਲ ਨੂੰ ਕਦੇ ਦਿਨ ਦਿਹਾੜ ਆਇਆ ਨਾ, ਤੁਹਾਡੇ ਭਰਾ ਨੇ ਖੜਨਾ, ਸਰੀਕਾ ਨੇ ਨਹੀਂ ਖੜਨਾ। ਮੈਂ ਦੱਸਾਂ, ਇਹ ਜ਼ਮੀਨਾਂ ਇੱਥੇ ਰਹਿਣੀਆਂ ਵਾ, ਨਾ ਕਰ ਏਦਾਂ ਮੇਰੀ ਭੈਣ ਬਣ ਕੇ।
ਬੱਲੇ ਵੇ ਤੇਰੇ, ਬੜੀ ਛੇਤੀ ਅਕਲ ਟਿਕਾਣੇ ਆਈ, ਅੱਗੇ ਤੇ ਬੜੀ ਬੜਕਾ ਮਾਰਦਾ ਆਇਆ ਹਾਂ। ਚੱਲ ਜੇ ਉਹਨੇ ਨਿਆਣੀ ਨੇ 45 ਕਿਹਾ ਤੇ ਮੈਂ ਤੈਨੂੰ 40 ਕਹਿ ਦਿੰਨੀ ਆਂ।
ਦੀਦੀ, ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਜੇ ਅਸੀਂ ਠੇਕਾ ਦੇਣ ਜੋਗੇ ਹੁੰਦੇ ਤੇ ਅਸੀਂ ਆਂਢੋ ਗੁਆਂਢੋ ਨਾ ਪੈਲੀ ਲੈ ਕੇ ਵਾਹ ਲੈਂਦੇ। ਅਸੀਂ ਤੇ ਤੁਹਾਨੂੰ ਮਿਲਣਾ ਚਾਹੁੰਦੇ ਆ ਤੇ ਠੇਕਾ ਦੇਣ ਜੋਗੀ ਗੁੰਜਾਇਸ਼ ਹੈ ਨਹੀਂ ਸਾਡੇ ਕੋਲ।
ਠੇਕਾ ਦੇਣ ਜੋਗੀ ਹੈ ਨੀ, ਲੁਤਰੀ ਚਲਾਉਣ ਜੋਗੀ ਹੈਗੀ ਆ।
ਤੇ ਠੇਕਾ ਨਹੀਂ ਨਾ ਦੇਣਾ ਤੇ ਪੈਲੀ ਵੀ ਭੁੱਲ ਜਾ। ਪੈਲੀ ਦਾ ਨਾਂ ਸੁਣਿਆ ਤੇ ਕਿੱਡੀ ਛੇਤੀ ਐ ਗੋਂਗਲੂ ਬਣ ਗਏ ਆ।
ਉਹ ਚੱਲ ਛੱਡ ਪਰੇ ਬਾਊ, ਇਹਨਾਂ ਨੀ ਮੰਨੀ ਗੱਲ, ਇਹਨੇ ਦਿਮਾਗ 'ਚ ਜ਼ਹਿਰ ਪੜਿਆ ਸਾਡੇ ਖਿਲਾਫ। ਕੋਈ ਗੱਲ ਨਹੀਂ, ਤੁਸੀਂ ਪੈਲੀ ਨਾ ਵਰਤਿਓ, ਭਰਾ ਨੂੰ ਰਹਿਣ ਦਿਓ।
ਚੱਲ ਭੈਣ ਚੱਲੀਏ, ਸਾਰ ਲਾਂਗੇ ਇਹ ਤਾਂ। ਹੁਣ ਤੁਹਾਡੀ ਹਿੱਕ ਤੇ ਦੀਵਾ ਬਾਲਣਾ ਹੀ ਓ। ਆਂਢ ਗੁਆਂਢ ਜਦੋਂ ਦਿੱਤੀ ਨਾ ਪੈਲੀ ਤੇ ਫਿਰ ਵੇਖਿਓ, ਤੇ ਜੇ ਮੁੰਡੇ ਵੱਲ ਗਏ ਨਾ ਤੇ ਵੇਖੋ ਤੁਹਾਡਾ ਹਾਲ ਕੀ ਹੋਣਾ ਵਾ।
ਤੁਹਾਡੇ ਕੋਲ ਆਸ ਕੀ ਕਰਦੇ ਆਪਾਂ?
ਬਾਹਾਂ ਹੀ ਮਾਰਨ ਜੋਗਾ ਵਾ, ਕਰਤੂਤ ਨਹੀਂ ਹੈਗੀ ਤੇਰੇ ਪੱਲੇ ਕੋਈ ਵੀ।
ਜਾ ਜਾ ਦਫਾ ਹੋ ਜਾ ਕੇ। ਆ ਵੇਖ ਲੈ ਭੈਣਾਂ ਇਹੋ ਜਿਹੀਆਂ ਹੁੰਦੀਆਂ।
ਮੈਂ ਤੁਹਾਨੂੰ ਆਖਿਆ ਸੀ ਨਾ ਵੀ ਆਪਣਾ ਮੂੰਹ ਬੰਦ ਰੱਖਿਓ, ਤੁਸੀਂ ਵੀ ਨਾ ਉਹਨਾਂ ਦੀ ਇੰਨੀ ਲਾਹ ਪਾ ਕੀਤੀ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਜਦੋਂ ਮੈਂ ਤਰਲੇ ਕੱਢਣ ਡਈ ਤੇ ਜੇ ਤੁਸੀਂ ਵੀ ਥੋੜਾ ਝੁਕ ਜਾਂਦੇ ਤੇ ਕੀ ਹੋ ਚੱਲਿਆ ਸੀਗਾ?
ਨਾ ਮੇਰਾ ਮੂੰਹ ਬੰਦ ਕਰਾਈ, ਉਹ ਕਿੰਨਾ ਤੇਰੀ ਬੇਇੱਜ਼ਤੀ ਕਰਨ ਡੀਆਂ ਸੀ, ਗੁੱਸਾ ਮੈਨੂੰ ਫੇਰ ਚੜਿਆ ਜੋ ਤੈਨੂੰ ਮਾੜਾ ਚੰਗਾ ਬੋਲਿਆ ਉਹਨਾਂ ਨੇ।
ਤੇ ਮੇਰੇ ਕਿਹੜੇ ਫੁੱਲ ਝੜ ਗਏ ਆ, ਬੋਲ ਲੈਂਦੀਆਂ, ਹੋਰ ਚਾਰ ਕਰ ਲੈਂਦੀਆਂ ਗੱਲਾਂ, ਕੋਈ ਫਰਕ ਨਹੀਂ ਪੈਣ ਡਿਆ।
ਤੇ ਉਹਨਾਂ ਦੇ ਕਿਹੜੇ ਫੁੱਲ ਝੜ ਗਏ? ਉਹ ਮੇਰੀਆਂ ਭੈਣਾਂ ਆ, ਮੈਨੂੰ ਪਤਾ ਉਹਨਾਂ ਨੂੰ ਕਿੱਦਾਂ ਕਾਬੂ ਕਰਨਾ, ਤੈਨੂੰ ਨਹੀਂ ਪਤਾ ਇਹਨਾਂ 10 ਗਾਤਾਂ ਦਾ।
ਹਾਏ ਹਾਏ, ਅੱਜ ਉਹ ਠੇਕੇ ਤੇ ਦੇਣਗੀਆਂ, ਭਲਕੇ ਉਹ ਵੇਚ ਜਾਣਗੀਆਂ ਤੇ ਸਾਨੂੰ ਕੀ ਮਿਲਣਾ ਵਾ? ਜਦੋਂ ਮੈਂ ਤੁਹਾਨੂੰ ਉਦੋਂ ਆਂਦੀ ਸੀਗੀ ਵੀ ਆਪਣੇ ਉਹ ਗੱਲ ਪੈਰਾਂ ਸਿਰ ਹੋ ਜਾਓ, ਮੰਮੀ ਕੋਲੋਂ ਪੈਲੀ ਨਾ ਕਰਾ ਲਓ, ਤੁਸੀਂ ਆਂਦੇ ਮੇਰੀਆਂ ਭੈਣਾਂ ਨਹੀਂ ਏਦਾਂ ਦੀਆਂ। ਹੁਣ ਪਤਾ ਲੱਗਾ ਵੀ ਉਹ ਕਿੱਦਾਂ ਦੀਆਂ ਵਾ।
ਉਹ ਮੇਰੀ ਗੱਲ ਸੁਣ, ਜਦੋਂ ਕਿਸੇ ਨਾਲ ਜ਼ਮੀਨ ਚੜ ਜੇ ਨਾ, ਖਾਸ ਕਰਕੇ ਭੈਣਾਂ ਨਾਲ, ਉਹ ਬੜਾ ਤੰਗ ਕਰਦੀਆਂ ਹੁੰਦੀਆਂ। ਮੈਂ 20 ਕੇਸ ਵੇਖੇ ਆ। ਤੇ ਰਹੀ ਗੱਲ ਮਾਂ ਦੀ, ਜਦੋਂ ਮਾਂ ਆਂਦੀ ਸੀ ਕਿ ਮੈਂ ਲਾ ਦੂੰ ਜ਼ਮੀਨ, ਲਾ ਦੂੰਗੀ, ਉਹਨੇ ਲਾਈ ਨਹੀਂ। ਮੈਂ ਉਹਨੂੰ ਗਾਲੀ ਮਾਰ ਦਿੰਦਾ ਦੱਸ, ਉਹਨੇ ਚੜ ਗਈ ਕੁੜੀਆਂ ਨਾਲ। ਮੈਂ ਇੱਥੇ ਕਰ ਸਕਦਾ ਵਾਂ? ਵੇਚ ਜਾਣ ਯਾਰ, ਅਸੀਂ ਭੁੱਖੇ ਨਹੀਂ ਮਰ ਚੱਲੇ। 10,000 ਰੁਪਇਆ ਬੜਾ ਹੁੰਦਾ ਮਹੀਨਾ ਸੀ, ਰੋਟੀ ਪਾਣੀ ਵਧੀਆ ਖਾ ਸਕਦੇ ਆ। 1.5 ਕਿੱਲਾ ਆ ਜਾਣਾ, ਦੋ ਬੜੇ ਹਟ ਚੁੱਕੇ, ਕੁਛ ਨਹੀਂ ਹੁੰਦਾ।
ਹੈ ਤੇ ਸਹੀ ਆ, ਭਲਕੇ ਆਪਣੇ ਵੀ ਬੱਚੇ ਵਿਆਹੁਣੇ ਆ ਤੇ ਲੋਕਾਂ ਨੇ ਪਹਿਲਾਂ ਜ਼ਮੀਨ ਪੁੱਛਣੀ ਹੁੰਦੀ ਆ। ਅੱਜ ਕੱਲ ਤੇ ਜ਼ਮੀਨ ਜਿਹੜੀ ਆ ਨਾ ਕਿੰਨੀ ਮਹਿੰਗੀ ਆ, ਕੋਈ ਮਰਲਾ ਨਹੀਂ ਖਰੀਦ ਸਕਦਾ ਤੇ 3 ਕਿੱਲੇ ਹੱਥੋਂ ਜਾਣੇ ਆ। ਕੀ ਕਰਾਂਗੇ ਅਸੀਂ, ਕੀ ਖਾਵਾਂਗੇ? ਮੈਨੂੰ ਤਾਂ ਟੈਨਸ਼ਨ ਹੀ ਹੋਈ ਜਾਂਦੀ ਆ।
ਕੁਛ ਨਹੀਂ ਹੁੰਦਾ, ਐਵੇਂ ਨਾ ਡਰੀ ਜਾ। ਸਮਝ ਲੱਗੀ? ਮੈਂ ਵੀ ਵੇਖੂੰਗਾ ਇਹਨਾਂ ਨੂੰ ਕਿਹੜਾ ਮਿਲਦਾ ਜਾ ਕੇ, ਸ਼ਰੀਕ ਮਿਲਦੇ ਆ, ਉਹ ਸਿਰਫ ਨਾ ਪੈਲੀ ਦੇ ਲਾਲਚ ਨੂੰ ਮਿਲਦੇ ਆ, ਬਾਅਦ ਚ ਇਹਨਾਂ ਨੂੰ ਕਿਸੇ ਨੇ ਨਹੀਂ ਮਿਲਣਾ। ਫੇਰ ਆਉਣਾ ਇਹਨਾਂ ਮੇਰੇ ਵੱਲ, ਵੇਖੀ ਤਰਲੇ ਕੱਢਦੀਆਂ ਆ ਕੇ।
ਜਾਓ ਜਾਓ ਰਮਾਨਾ, ਆਪਣਾ ਕੰਮ ਕਰੋ ਜਾ ਕੇ, ਮੈਂ ਜਾਣਾ ਤੇ ਮੰਨੂ ਜਾਣੇ। ਤੈਨੂੰ ਮੈਂ ਇੱਕ ਗੱਲ ਦੱਸ ਦਿੰਨੀ ਆ, ਜੇ ਤਾਂ ਤੂੰ ਮੇਰੇ ਕਹੇ ਤੇ ਚੱਲੇਂਗੀ ਤੇ ਤੈਨੂੰ ਫੇਰ ਮੈਂ ਰੱਖਣਾ ਵਾ, ਜੇ ਨਹੀਂ ਨਾ ਚੱਲਣਾ ਤੇ ਮੇਰੀ ਵੱਲੋਂ ਡੰਡੀ ਕੱਟ। ਕਬਲ ਦੀਆਂ ਰੀਸਾਂ ਕਰਦੀ ਆ, ਕਬਲ ਦੀਆਂ ਰੀਸਾਂ ਤੇ ਤੂੰ ਦੋਹਰੇ ਜੰਮ ਕੇ ਨਹੀਂ ਕਰ ਸਕਦੀ।
ਮੈਂ ਜਿਹਨੇ ਮੰਮੀ ਪੇਕੇ ਤੋਂ ਨਹੀਂ ਲਿਆਣ ਕੇ ਦੇਣਾ ਕੁਛ ਵੀ, ਜੋ ਮਰਜ਼ੀ ਤੁਸੀਂ ਕਰ ਲਓ। ਮੈਨੂੰ ਕਿੰਨੇ ਕੁ ਦਿਨ ਤੁਸੀਂ ਮਾਰ ਕੇ ਮਾਰ ਲਓ, ਇੱਕੋ ਦਿਨ ਮਾਰ ਕੇ ਕੰਮ ਨਿਬੇੜੋਗਾ।
ਕਬਲ ਵੇਖ ਲੈ ਕੀ ਕੁਛ ਲਿਆਉਣ ਡਈ ਆ, ਤੂੰ ਵੀ ਜੇ ਲਿਆਉਣਾ ਵਾ ਨਾ ਤੇ ਫੇਰ ਮੈਂ ਤੈਨੂੰ ਰੱਖਣਾ ਹੀ ਓ, ਨਹੀਂ ਤਾਂ ਮੈਂ ਨਹੀਂ ਰੱਖਣਾ। ਮੇਰੀ ਵੱਲੋਂ ਮੈਂ ਤੇਰਾ ਰੱਸਾ ਵਲੇਟਦੀ ਤੇ ਬਹੁਤ ਦਫਾ ਹੋ।
ਮੈਂ ਵੇਖੀ ਨਾ ਭਲਾ ਕਿੰਨੇ ਕੁ ਦਿਨ ਕਬਲ ਤੋਂ ਲਿਆਉਣ
ਆਹੋ, ਇਹ ਘਰੇ ਕਿੱਥੋਂ ਜੰਮ ਜੇ ਰੱਖਿਆ ਸੀ ਮੇਰੇ ਵਾਸਤੇ।
ਕੀ ਕਰ ਲੈਣਗੇ ਤੁਸੀਂ ਮਾਰ ਮਾਰ ਕੇ ਮੇਰੇ ਵਿੱਚ? ਜਦੋਂ ਵੇਖੋ ਉਦੋਂ ਤੁਸੀਂ ਮੇਰੇ ਦੁਆਲੇ। ਕਿੰਨੇ ਕੁ ਦਿਨ ਤੈਨੂੰ ਲਿਆ ਲੈਣ ਕੇ ਦੇਣੇ ਕਬਲ ਨੇ, ਦੱਸ ਨਾ ਪਹਿਲਾਂ ਮੈਨੂੰ।
ਦੇਣੀ ਡਈ ਆ, ਵੇਖੀ ਹਾਂ ਹੁਣ ਜਿੱਦਣ ਲਿਆਈ ਉਹ ਪੈਲੀ ਲਿਆਉਣੀ ਆ, ਤੂੰ ਹੀ ਲਿਆ ਕੇ ਦੱਸ ਮੈਨੂੰ, ਲਿਆਵੇਂਗੀ? ਜੋ ਗੁੱਫਲ ਉਹ ਲਿਆਉਂਦੀ ਸੀ, ਤੂੰ ਕਦੀ ਲਿਆਂਦੇ ਆ? ਤਿੰਨ ਟੱਲੀਆਂ ਨਹੀਂ ਤੇਰਿਆਂ ਨੇ ਦਿੱਤੀਆਂ।
ਮੰਮੀ ਆਹ ਤੁਹਾਡੇ ਵਾਸਤੇ ਸਹੀ ਗੱਲ ਨਹੀਂ ਹੈਗੀ। ਨਾ ਮੈਂ ਪੈਲੀ ਲਿਆਉਂਦੀ ਹਾਂ ਅੱਜ ਤੇ ਨਾ ਮੈਂ ਲਿਆਉਂਦੀ ਹਾਂ ਕੱਲ। ਮੈਂ ਨਹੀਂ ਜੇ ਪੈਲੀ ਲਿਆਉਣੀ ਹੈਗੀ, ਮੈਂ ਮਿਲਣਾ ਵਰਤਣਾ ਨਹੀਂ ਆਪਣੇ ਪੇਕਿਆਂ ਨਾਲ।
ਨਹੀਂ ਤੂੰ ਨਹੀਂ ਲਿਆਉਣੀ ਤੇ ਖਾਣਾ ਕੀ ਆ, ਇਹ ਵੀ ਮੈਨੂੰ ਦੱਸ ਨਾ। ਕਿੰਨੀ ਉਹਦਾ ਘਰ ਵਾਲਾ ਕਮਾਈ ਕਰਦਾ ਵਾ ਤੇ ਕਿੰਨਾ ਉਹ ਲਿਆਉਣ ਡਈ, ਤੇਰਾ ਕੀ ਕਰਨ ਡਿਆ ਵਾ, ਇਹ ਵੀ ਸੋਚ ਨਾ।
ਕਰ ਨਹੀਂ ਡਿਆ, ਜਿੰਨੇ ਜੋਗਾ ਹੈਗਾ ਨਾ ਡਿਆ ਵਾ ਕਰਨ। ਮੈਂ ਨਹੀਂ ਜੇ ਇੱਕ ਮਰਲਾ ਵੀ ਲਿਆਉਣਾ, ਜੋ ਮਰਜ਼ੀ ਤੁਸੀਂ ਮੈਨੂੰ ਕਰ ਲਓ।
ਤੂੰ ਨਹੀਂ ਨਾ ਲਿਆਉਣਾ ਤੇ ਮੈਂ ਨਹੀਂ ਤੈਨੂੰ ਰੱਖਣਾ, ਤੇ ਤੂੰ ਹੀ ਜਿੱਧਰ ਜਾਣਾ ਦਫਾ ਹੋ।
ਕਿਉਂ ਜਾਵਾਂ? ਇੱਥੇ ਰਹਿਣਾ ਜੇ।
ਆਹ ਰਹਿ ਕੇ ਦੱਸ, ਗਾੜੀ ਜ਼ਬਾਨ ਲੱਗੀ ਕੱਢਣ, ਕਿਹਦੇ ਕੋਲ ਸਿੱਖੀ ਗਿਆ, ਕਿੱਥੇ ਜਾਨੀ ਆ, ਦੱਸ ਮੈਨੂੰ।
ਚਲਾਉਣੀ ਘਰ 'ਚ ਹੀ ਰਹਿ ਕੇ ਸਿੱਖੀ ਜਾਨੀ ਮੈਂ ਕਿੱਥੇ ਆ?
ਮੈਂ ਤੇ ਨਹੀਂ, ਮੈਂ ਤੇਰੇ ਮੂੰਹ ਨਾਲ ਮਾਰਨੀਆਂ, ਮੈਨੂੰ ਖਰੇ ਛੱਡਣੀਆਂ ਹੀ ਪੈਣੀਆਂ। ਮੇਰਾ ਤੇ ਜੀ ਕਰਦਾ ਛੱਡ ਹੀ ਦਵਾਂ ਇਹਦੇ ਦੋ ਕੁ।
ਕਿੰਨਾ ਕੁ ਤੁਸੀਂ ਮਾਰ ਲੈਣਗੇ? ਮਾਰੀ ਜਾਓ, ਰੋਜ਼ ਤੁਸੀਂ ਮੈਨੂੰ ਕੁੱਟਦੇ ਜੇ, ਰੋਜ਼ ਹੀ ਤੁਹਾਡਾ ਕੰਮ ਬਣ ਗਿਆ, ਰੋਜ਼ ਦਾ ਹੀ ਤੁਹਾਡਾ, ਇੱਕ ਦਿਨ ਦਾ ਕੰਮ ਨਹੀਂ ਤੁਹਾਡਾ ਹੈਗਾ।
ਅਜੇ ਮੈਂ ਕੁੱਟਿਆ ਨੀਗਾ, ਅਜੇ ਮੈਂ ਤੈਨੂੰ ਡਰਾਵੇ ਦੇਣ ਡਈ ਆ। ਜਦੋਂ ਮੈਂ ਕੁੱਟਿਆ ਨਾ, ਫੇਰ ਤੇਰੀ ਹੱਥ ਜ਼ਬਾਨ ਨੀ ਗੀ ਐਡੀ ਲੰਮੀ ਨਿਕਲਣੀ, ਫੇਰ ਤੂੰ ਇਹਨੂੰ ਅੰਦਰ ਪਾ ਲੈਣਾ ਵਾ ਆਪਣੀ ਨੂੰ।
ਬੱਲੇ ਮੰਮੀ ਤੁਹਾਡੇ, ਜੇ ਮੈਂ ਤੁਹਾਡੇ ਕਹੇ ਤੇ ਚੱਲਾਂ ਤੇ ਫਿਰ ਮੰਨੂ ਚੰਗੀ ਆ, ਤੇ ਜੇ ਮੰਨੂ ਤੁਹਾਡਾ ਕਹਿਣਾ ਨਹੀਂ ਮੰਨਦੀ ਤੇ ਫਿਰ ਮੰਨੂ ਬੁਰੀ ਆ, ਹਨਾ?
ਮੈਂ ਨਹੀਂ ਵੀ ਜੇ ਤੂੰ ਨਹੀਂ ਨਾ ਮੰਨਣਾ ਤੇ ਚੁੱਕ ਆਪਣਾ ਭਾਂਡਾ ਟੀਂਡਾ ਤੇ ਜਿੱਥੇ ਸਾਡੀ ਵੱਲੋਂ ਮਰਜ਼ੀ ਜਾ ਤੇ ਜਿੱਥੇ ਨਾ ਜਾ, ਅਸੀਂ ਨਹੀਂ ਤੈਨੂੰ ਨਾਲ ਰੱਖਣਾ।
ਤੁਸੀਂ ਕੀ ਕਰਨਾ? ਮੈਂ ਕਹਿੰਦੀ ਮੈਨੂੰ ਅੱਡ ਕਰੋ, ਕਰ ਦੋ ਤੁਸੀਂ ਮੈਨੂੰ ਅੱਡ, ਮੈਂ ਖਾ ਲੂੰਗੀ ਬੜੀ ਵਧੀਆ ਪਕਾ ਕੇ। ਰੋਜ਼ ਛਿੱਤਰ ਨਾ ਮੈਂ ਖਾਊਂਗੀ, ਤੁਸੀਂ ਤਾਂ ਰੋਜ਼ ਛਿੱਤਰ ਵਾਹੁਣ ਡੈ ਪੈਂਦੇ ਮੈਨੂੰ।
ਨੀ ਗਾਂਹ ਜਾ, ਜੇ ਕੌਲੀ ਵੀ ਆਈ ਆ, ਕੀ ਤੈਨੂੰ ਮੈਂ ਅੱਡ ਕਰਨਾ ਵਾ? ਜਾ ਜਿੱਥੇ ਜਾਣਾ ਵਾ ਕਰ ਲਾ ਜਾ ਕੇ, ਜੋ ਤੇਰੇ ਕੋਲ ਹੁੰਦਾ ਵਾ, ਕੋਈ ਤੈਨੂੰ ਭਾਂਡਾ ਛੰਨਾ ਨਹੀਂ ਮਿਲਣਾ।
ਕੋਈ ਨਹੀਂ, ਨਾ ਦਿਓ, ਮੈਂ ਲੈ ਆਉਂਗੀ ਕੌਲੀਆਂ। ਮੇਰੇ ਕੋਲ ਦੋ ਕੌਲੀਆਂ ਨਾ ਆਉਣਗੀਆਂ ਤੁਹਾਨੂੰ, ਮੇਰੀਆਂ ਕੌਲੀਆਂ ਹੀ ਭਾਰੂ ਹੋ ਗਈਆਂ ਵਾ।
ਨਿਰੀਆਂ ਦੋ ਕੌਲੀਆਂ ਨਹੀਂ ਚਾਹੀਦੀਆਂ ਹੁੰਦੀਆਂ, ਸਾਰਾ ਕੰਮ ਚਾਹੀਦਾ ਰਸੋਈ ਦਾ, ਸਾਰਾ ਭਾਂਡਾ ਛੰਨਾ ਚਾਹੀਦਾ ਵਾ, ਸਿਲੰਡਰ ਲਿਆਏਗੀ, ਸਭ ਕੁਝ ਲਿਆਏਗੀ, ਫੇਰ ਹੀ ਵਰਤੇਗੀ ਨਾ।
ਮੈਂ ਸਾਰਾ ਕੁਝ ਕਰ ਲੈਣਾ। ਇਹ ਤੁਹਾਡੇ ਦਿਲ ਦਾ ਵਹਿਮ ਹੀ ਆ ਵੀ ਇਹਨਾਂ ਨੇ ਭੁੱਖੇ ਮਰ ਜਾਣਾ, ਭੁੱਖੇ ਨਹੀਂ ਮਰਦੇ ਅਸੀਂ।
ਤੇ ਫਿਰ ਇਹੋ ਹੀ ਆ ਨਾ, ਸਾਂਝੇ ਘਰ ਚ ਨਹੀਂ ਨਾ ਲਿਆਉਣ ਡਈ, ਫੇਰ ਕਿੱਥੋਂ ਲੈ ਆਉਣਾ? ਫੇਰ ਤਾਂ ਤੂੰ ਝੱਟ ਲੈ ਆਉਣਾ ਵਾ, ਉਹ ਗੱਲ
ਇੱਥੇ ਉਹੀ ਕਮਾਈ ਨਾਲ ਸਾਰੂੰਗੀ ਜਿਹਨਾਂ ਤੱਕ ਨਹੀਂ ਸਾਂਡਿਆ। ਤੁਸੀਂ ਕਹਿੰਦੇ ਨਾ ਥੋੜੀ ਕਰਦਾ, ਥੋੜੀ ਕਰਦਾ ਵਾ, ਥੋੜੀ ਨਹੀਂ ਕਮਾਈ ਜੇ ਵਰਤਣੀ ਹੋਵੇ ਤੇ। ਇੱਕ ਸਿਰਫ ਤੁਹਾਨੂੰ ਉਹੀ ਆ ਵੀ ਹੁਣ ਉਹ ਗੁੱਫਲ ਲਿਆ ਲਾ ਦੇਈ ਜਾਂਦੀ ਤੇ ਇਹ ਵੀ ਹੁਣ ਏਦਾਂ ਹੀ ਕਰ ਲਵੇ।
ਚੱਲ ਠੀਕ ਵਾ, ਅੱਡ ਹੋ ਕੇ ਨਾ ਪੰਡਾਂ ਪਾ ਲਈ ਜਿਹੜੀਆਂ ਪਾਉਣੀਆਂ ਵਾ, ਤੈਨੂੰ ਬਹੁਤ ਚਾਅ ਚੜੇ ਅੱਡ ਹੋਣ ਦੇ।
ਹਾਏ ਵੇ ਰੱਬਾ ਮੇਰਿਆ, ਇੰਨੀ ਕਿਸਮਤ ਤੂੰ ਮੇਰੀ ਮਾੜੀ ਲਿਖ ਛੱਡੀ। ਮੇਰੀ ਤੇ ਇੰਨੀ ਸੱਸ ਮਾਂ ਤੇ ਮੇਰੇ ਨਾਲ 24 ਘੰਟੇ ਲੜਦੀ ਰਹਿੰਦੀ, ਕਿਤੇ ਰੱਬਾ ਮੇਰਾ ਧੀਆਂ ਤੂੰ ਮੈਨੂੰ ਦੋ ਦੇ ਦਿੱਤੀਆਂ, ਕਿਤੇ ਮੇਰੀਆਂ ਧੀਆਂ ਦੀ ਵੀ ਏਦਾਂ ਦੀ ਕਿਸਮਤ ਨਾ ਲਿਖਦੀ, ਮਿਹਣਾ ਬਣ ਜਾਣਾ ਮੇਰਾ ਤੇ। 24 ਘੰਟੇ ਹੀ ਮੇਰੇ ਦੁਆਲੇ ਹੀ ਬਸ, 24 ਘੰਟੇ ਮੇਰੇ ਦੁਆਲੇ ਹੀ ਬਸ।
ਵੇਖ ਲਾ ਭੈਣ, ਕਿੱਦਾਂ ਅੱਗ ਲੱਗੀ ਆ, ਕਿੱਦਾਂ ਤੜਫਣ ਡਿਆ ਵਾ। ਵੇਚਣ ਨੂੰ ਤਾਂ ਜ਼ਮੀਨ ਅਸੀਂ ਅੱਜ ਵੇਚ ਸਕਦੀਆਂ, ਸਾਡੇ ਪਿਓ ਦੀ ਮਾਲਕੀ ਆ, ਸਾਡੇ ਨਾਂ ਚੜੀ ਆ, ਪਰ ਵੇਚਣੀ ਨਹੀਂ। ਸ਼ਰੀਕ ਨੂੰ ਦਵਾਂਗੇ ਨਾ, ਫੇਰ ਇਹ ਕਿਤੇ ਸੱਪ ਲੇਟਣੇ ਆ ਇਹਨਾਂ ਦੀ ਤੇ।
ਆਹੋ, ਜਦੋਂ ਦਿਨ ਵਿਹਾਰ ਸ਼ਰੀਕਾਂ ਦੇ ਘਰ ਆਇਆ ਕਰਾਂਗੇ, ਫਿਰ ਵੇਖ ਵੇਖ ਕੇ ਤੇ ਕਰਿਆ ਕਰਨਗੇ ਨਾ, ਹਾਏ ਉੱਧਰ ਆਈਆਂ ਈ, ਉਹਨਾਂ ਨੂੰ ਸਭ ਕੁਝ ਦਿੱਤਾ ਈ ਇਹਨਾਂ ਨੇ।
ਤੇ ਨਾਲੇ ਆ ਜਿਹੜੀ ਪੰਮੋ ਮਾਰੀ ਆਂਦੀ ਆ, ਭੈਣ ਭਰਾਵਾਂ ਨਾਲ ਹੀ ਮਿਲੀਦਾ ਵਾ, ਹੁਣ ਇਹਨੂੰ ਮਿਲ ਵਰਤ ਤੋਂ ਬਗੈਰ ਦੱਸਾਂਗੇ ਵੀ ਭੈਣ ਭਰਾਵਾਂ ਤੋਂ ਬਗੈਰ ਵੀ ਜੀਆ ਜਾਂਦਾ ਵਾ।
ਆਹੋ, ਜੇ ਭਰਾ ਦਾ ਸਰਜੂ ਤੇ ਭੈਣਾਂ ਦਾ ਵੀ ਸਰਜੂਗਾ।
ਉਹ ਤੇ ਟਾਈਮ ਲੰਘ ਹੀ ਜਾਂਦੇ ਆ।
ਏ ਅੰਮਾ, ਸਾਗ ਬਣਿਆ ਕਿ ਨਹੀਂ ਹਜੇ? ਕਦੋਂ ਦਾ ਤੁਸੀਂ ਮੈਨੂੰ ਭਾਲਿਆ ਵਾ ਵੀ ਸਾਗ ਬਣਦਾ ਤੇ ਰੋਟੀ ਖਾਈਂ, ਸਾਗ ਬਣਦਾ ਤੇ ਰੋਟੀ ਖਾਈਂ। ਮੈਂ ਦੁਪਹਿਰਾਂ ਦਾ ਭੁੱਖਾ ਬੈਠਾ ਵਾਂ, ਸਾਰੇ ਡੰਗਰਾਂ ਨੂੰ ਪੱਠੇ ਪਾ ਆਇਆ ਵਾਂ ਤੇ ਹਜੇ ਤੱਕ ਤੁਹਾਡਾ ਸਾਗ ਹੀ ਨਹੀਂ ਰਿੱਝਣ ਡਿਆ।
ਤੂੰ ਕਾਹਲਾ ਪੈ ਜਾਂਦਾ ਵਾ ਪੁੱਤ, ਸਾਗ ਨੂੰ ਤੇ ਘੜੀ ਲੱਗਣੀ ਹੁੰਦੀ ਏ, ਇਹ ਕਿਹੜਾ ਵੀ ਛੇਤੀ ਨਾਲ ਗੱਲ ਬਣ ਜਾਂਦੀ। ਮੈਂ ਕਿਹੜੇ ਵੇਲੇ ਦਾ ਧਰਿਆ, ਹੁਣ ਘੋਟਿਆ, ਹੁਣ ਮੈਂ ਤੜਕਾ ਲਾ ਕੇ ਤੈਨੂੰ ਰੋਟੀ ਦਊਂ।
ਓ ਮੰਮੀ।
ਕਾਹਲਾ ਬੜੀ ਛੇਤੀ ਪੈਨਾ ਤੂੰ ਇੱਕ, ਹਨਾ?
ਮੈਨੂੰ ਪਤਾ ਵਾ।
ਹਾਂ।
ਟਾਈਮ ਤੇ ਲੱਗਦਾ ਵਾ, ਪਰ ਮੈਨੂੰ ਵੇਖ ਲਓ ਨਾ, ਭੁੱਖ ਬੜੀ ਲੱਗੀ ਆ।
ਤੇ ਫੇਰ ਭੁੱਖ ਲੱਗੀ ਤੇ ਪੁੱਤ ਹੋਰ ਕਾਹੇ ਨਾਲ ਖਾ ਲੈਨੋ, ਪਰੌਂਠੀ ਪਰੌਂਠੀ ਲਵਾ ਲੈਨੋ ਮੇਰੇ ਕੋਲ।
ਨਹੀਂ ਨਹੀਂ, ਖਾਣਾ ਹੁਣ ਮੈਂ ਸਾਗ ਹੀ ਆ।
ਚੱਲ ਫੇਰ ਮੈਂ ਤੜਕਾ ਲਾ ਦੇਣਾ ਵਾ ਤੇ ਤੇਰਾ ਕੋਈ ਕੰਮ ਬੰਬੀ ਦਾ ਹੈਗਾ ਫੇਰ ਤੂੰ ਕਰ ਆ।
ਹਾਂ, ਮੈਂ ਨਾ ਪਾਣੀ ਮੋੜਿਆ ਵਾ।
ਹਾਂ।
ਤੇ ਮੈਂ ਜਾ ਕੇ ਤੇ ਵੇਖ ਆਵਾਂ ਬੱਤੀ ਆਈ ਕਿ ਨਹੀਂ।
ਵੇਖ ਆ। ਫੇਰ ਮੇਰਾ ਪੁੱਤ ਮੈਂ ਆਉਂਦਿਆਂ ਤੜਕ ਦੇਣਾ ਤੇ ਖਾ ਲਈਂ ਆਣ ਕੇ।
ਠੀਕ ਆ ਮੰਮੀ।
ਠੀਕ ਆ ਨਾ?
ਵੇਖਾਂ।
ਉਹ ਬੱਲੇ ਬੱਲੇ ਬੱਲੇ, ਪ੍ਰਾਹੁਣੇ ਆ ਗਏ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ, ਠੀਕ ਠਾਕ?
ਠੀਕ ਠਾਕ?
ਸਭ ਵਧੀਆ, ਤੁਸੀਂ ਸੁਣਾਓ ਆਪਣਾ ਕਿੱਦਾਂ, ਸਿਹਤਾਂ ਕਾਇਮ ਆ?
ਹਾਂ, ਵਧੀਆ ਵਧੀਆ।
ਲੈ
ਮੇਰਾ ਕਾਂ ਬੋਲਣ ਡਿਆ, ਧੀਆਂ ਨੇ ਆਉਣਾ ਅੱਜ ਤੇ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਲੈ ਮੰਮੀ ਵੇਖ ਪ੍ਰਾਹੁਣੇ ਆ ਗਏ।
ਹੋਰ ਰਾਜੂ ਜੀ?
ਠੀਕ ਠਾਕ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਚਾਚਾ ਜੀ ਸੁਣਾਓ, ਠੀਕ ਠਾਕ ਆ?
ਠੀਕ ਵਧੀਆ, ਆਜੋ ਅੰਦਰ ਆਜੋ।
ਆ ਜਾਓ ਅੰਦਰੇ ਭਾਲੋ।
ਠੰਡ ਆ ਪੁੱਤ। ਹੋਰ ਨਿਆਣੇ ਨੀ ਲਿਆਂਦੇ ਨਾਲ?
ਨਿਆਣੇ ਫੇਰ ਆਉਣਗੇ, ਸਕੂਲ ਗਏ। ਹੋਰ ਕਰਨ ਕੀ ਕਰਦਾ ਨਾ ਹੁਣ ਫਿਰ?
ਕਰਨਾ ਕੀ ਹੈ ਦੀਦੀ, 12ਵੀਂ ਕਰਕੇ ਵਿਹਲੇ ਹੋਏ ਆ ਤੇ ਅਗਾੜੀ ਐਡਮਿਸ਼ਨ ਲਈ ਆ ਇੰਜੀਨੀਅਰਿੰਗ ਦੇ ਵਿੱਚ, ਤੇ ਤੁਹਾਨੂੰ ਪਤਾ ਵਾ ਉੱਥੇ ਜਾ ਕੇ ਵੀ ਕੀ ਕਰਨਾ ਹੁੰਦਾ ਵਾ, ਸਾਰੀ ਦਿਹਾੜੀ ਬਾਹਰ ਵਿਹਲੇ ਰਹੀਦਾ ਵਾ। ਸੁੱਖ ਨਾਲ ਪੈਲੀ ਠੇਕੇ ਤੇ ਲਈ ਆ ਤੇ ਉਹ ਵਾਹੀ ਦੀ ਆ ਤੇ ਖਾਈਦਾ ਆਪਣਾ ਘਰੇ ਘਰਦਿਆਂ ਨਾਲ ਕੰਮ ਕਾਰ।
ਪਾਣੀ ਲਿਆਵਾਂ ਮੈਂ ਕਵਲ?
ਨਹੀਂ ਨਹੀਂ ਚਾਚੀ ਜੀ, ਪਾਣੀ ਨਹੀਂ ਪੀਣਾ।
ਤੇ ਚਾਹ ਬਣਾ ਲਿਆਉਣੀ ਪੁੱਤ ਫਿਰ ਘੁੱਟ।
ਨਹੀਂ ਕੋਈ ਨਹੀਂ, ਚਾਹ ਵੀ ਪੀ ਲਾਂਗੇ, ਬਹਿ ਜਾਓ।
ਉਹ ਨਹੀਂ ਨਹੀਂ ਮੰਮੀ, ਪਾਣੀ ਨਹੀਂ ਲਿਆਉਣਾ, ਮੈਂ ਜਾਣਾ ਵਾ ਮਾੜਾ ਜਿਹਾ ਦੁਕਾਨੇ ਤੇ ਠੰਡਾ ਫੜ ਲਿਆਉਣਾ ਵਾ।
ਹਾਂ,
ਮਹਾਂ ਕਿਤੇ ਚਿਰੀ ਚ ਭਾਈ ਦੀਦੀ ਹੁਣੀ ਆਈਆਂ ਘਰ।
ਨਹੀਂ ਬਾਊ।
ਚੱਲ ਤੂੰ ਗੱਲ ਕਰ ਲੈ ਭੈਣਾਂ ਨਾਲ, ਕੋਈ ਨਹੀਂ ਆ, ਠੰਡਾ ਮੈਂ ਮੰਗਾ ਲੈਣੀ ਕਿਸੇ ਕੋ। ਤੂੰ ਕਰ ਲੈ ਗੱਲ ਹੈ।
ਹਾਂਜੀ ਮੰਗਾਓ ਤੁਸੀਂ।
ਆਹੋ।
ਨਹੀਂ ਨਹੀਂ ਚਾਚੀ ਜੀ, ਇੰਨਾ ਬੜਾ ਤੁਸੀਂ ਸਾਡਾ ਆਈਆਂ ਦਾ ਮਾਣ ਕੀਤਾ ਵਾ, ਕੋਈ ਗੱਲ ਨਹੀਂ, ਬਹਿ ਜਾਓ।
ਲੈ ਪੁੱਤ, ਤੁਸੀਂ ਕਿਹੜਾ ਦੱਸ ਕੇ ਬਗਾਨੇ ਘਰ ਆਈਆਂ ਜੋ ਹੈ, ਤੁਹਾਡਾ ਆਪਣਾ ਘਰ ਦਿਨੇ ਆਓ, ਰਾਤ ਆਓ।
ਮੈਂ ਠੰਡਿਆਂ ਨਾਲ ਕਿਤੇ ਜ਼ਿਆਦੀ ਗੱਲ ਹੁੰਦੀ ਆ, ਭੈਣ ਭਰਾ ਕਿਤੇ ਓਦਾਂ ਹੀ ਕੂ ਪੈਣ ਤੇ ਬੜਾ ਹੁੰਦਾ ਵਾ।
ਹਾਂ ਨਹੀਂ, ਓਦਾਂ ਹੀ ਖੂਹ ਪੈਣ ਤੇ ਬੜਾ ਹੁੰਦਾ, ਤੁਸੀਂ ਕਿਤੇ ਬਗਾਨੀਆਂ ਜੋ ਆਈਆਂ ਹੈਂ।
ਨਹੀਂ ਨਹੀਂ, ਇਹ ਕਿਹੜੀ ਗੱਲ ਆ, ਮੈਨੂੰ ਤਾਂ ਚਾਅ ਹੀ ਬੜਾ ਚੜ ਗਿਆ ਵਾ ਵੀ ਦੀਦੀ ਹੁਣੇ ਆਈਆਂ ਵਾ।
ਸਿਆਪਾ ਖਾਨਾ ਰੋਟੀਆਂ ਲਾਉਣ ਵਾਲੀਆਂ ਈ ਤੇ ਮਾੜੀ ਜੀ ਗੱਲ ਆਖੀ ਤੇ ਉੱਥੇ ਬੂਥਾ ਵੱਟ ਕੇ ਤੇ ਬਹਿ ਗਈ ਆ। ਉਹ ਗੱਲ ਅੱਡ ਕਰ ਦੋ, ਅੱਡ ਕਰ ਦੋ, ਫੇਰ ਇਹਨੂੰ ਪੱਕੀਆਂ ਪਕਾਈਆਂ ਮਿਲ ਜਾਣੀਆਂ, ਫੇਰ ਇਹਨੂੰ ਫੇਰ ਪਕਾਉਣੀਆਂ ਨੀ ਪੈਣੀਆਂ, ਹੱਥ ਨਹੀਂ ਹਿਲਾਉਣੇ ਪੈਣੇ।
ਹੁਣ ਕਿਉਂ ਕਿੜਕਿੜ ਕਰੀ ਜਾਣ ਡਈ ਆ? ਪਹਿਲੋਂ ਉਹਦੇ ਦੁਆਲੇ ਹਰ ਵੇਲੇ ਮੁੜੀ ਰਹਿੰਦੀ। ਤੂੰ ਆਪਣਾ ਆਪ ਤੇ ਸੋਚਿਆ ਕਰ ਕੋ ਕੀ ਉਹਨੂੰ ਵਿਚਾਰੀ ਕੋ ਕੀ ਕੀ ਕਰਨਾ ਉਹਦੇ ਵਿੱਚੋਂ।
ਤੇ ਕੀ ਹੋਇਆ ਜੇ ਆਹੀ ਦਿੱਤਾ? ਸੱਸਾਂ ਮਾਵਾਂ ਤੇ ਲੋਕਾਂ ਦੀਆਂ ਕਈ ਗੱਲਾਂ ਕਹਿ ਦਿੰਦੀਆਂ ਵਾ, ਡੁੱਲੇ ਵਿਗੜੇ ਤੋਂ ਕਹਿ ਦਿੰਦੀਆਂ, ਸਭ ਕਾਹੇ ਤੋਂ ਕਹਿ ਦਿੰਦੀਆਂ, ਤੇ ਜਦੋਂ ਉਹ ਇੰਨੀ ਇੰਨੀ ਜ਼ਬਾਨ ਕੱਢਦੀ ਉਦੋਂ ਨਹੀਂ ਤੁਹਾਨੂੰ ਦੀਦੀ।
ਕਹਿਣ ਵਾਲੀਆਂ ਜਿਹੜੀਆਂ ਗੱਲਾਂ ਤੂੰ ਉਹ ਨਹੀਂ ਕਰਦੀ, ਤੂੰ ਡਈ ਆ ਵੀ ਦਵਾ ਦਵ ਸਭ ਕੁਛ, ਜੇ ਉਹ ਇੱਕ ਲਿਆਉਂਦੀ ਤੇ ਦੂਜੀ ਵੀ ਲਈ ਜਾਵੇ। ਕਿਹੜੀਆਂ ਗੱਲਾਂ ਨੂੰ ਕਰਨ ਨਹੀਂ ਚਾਹੀਦੀਆਂ?
ਤੇ ਲੈ ਆਊਗੀ ਤੇ ਕੀ ਹੋਇਆ ਵਾ? ਉਹ ਕਿਤੇ ਪਿੱਛੇ ਲੁੱਟੇ ਤੇ ਨਹੀਂ ਗਏ ਵੀ ਉਹਨਾਂ ਕੋਲ ਹੈ ਨੀਗਾ ਕੱਖ ਵੀ, ਸਭ ਕੁਛ ਹੈਗਾ ਵਾ। ਜਾਣ ਕੇ ਕਰਦੀ ਰਹੀ ਜੀ ਮੇਰੇ ਗਰੀਬ, ਮੇਰੇ ਗਰੀਬ।
ਜਦੋਂ ਆਪਣੇ ਤੇ ਆਣ ਕੇ ਪਵੇ ਨਾ ਪਤਾ ਫੇਰ ਲੱਗਦਾ ਹੁੰਦਾ, ਕੋਈ ਸੋਚ ਥੋੜੀ ਜੀ ਗੱਲ।
ਤੁਸੀਂ ਪੱਕੀ ਖਾਣੀ ਕਿ ਨਹੀਂ ਖਾਣੀ? ਨਹੀਂ ਖਾਣੀ ਤੇ ਗਾਂਹ ਜਾਓ। ਆਹ ਪਈਆਂ ਲੱਗਾ ਤੇ ਮੈਂ ਵੀ ਨੀਗਾ ਪਕਾਉਣਾ, ਗਾਂਹ ਦਫਾ ਹੋਵੋ। ਉਹਦੇ ਵੱਲ ਦੀ ਗੱਲ ਕਰਦੇ, ਮੇਰੇ ਵੱਲ ਦੀ ਨਹੀਂ ਕਰਦੇ।
ਤੇਰੇ ਵੱਲ ਦੀ ਮੈਂ ਕਰਾਂ ਵੀ ਕਿੱਦਾਂ? ਹਰ ਵੇਲੇ ਤੇ ਤੂੰ ਕਲਾ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ।
ਪਕਾ ਕੇ ਤੇ ਖਾ ਲਓ ਫਿਰ, ਮੈਂ ਨਹੀਂ ਪਕਾਉਣੀਆਂ ਹੁਣ, ਖਾ ਲਿਓ ਜਿੱਥੋਂ ਖਾਣੀਆਂ ਵਾ।
ਚੱਲ ਤੂੰ ਹੀ ਭੁੱਖੀ ਸੌਂ ਫੇ।
ਸਮਝੂਗੀ ਮੈਂ ਭੁੱਖੀ?
ਆਹਾ।
ਮੈਂ ਸੌਂ ਸਕਦੀ ਆ? ਤੁਹਾਡੇ ਕੋਲ ਨਹੀਂ ਰਿਹਾ ਜਾਣਾ, ਹੁਣੇ ਹੀ ਮੰਗਣ ਡਹਿ ਪੈਣਾ ਵਾ। ਇੱਕ ਘੰਟਾ ਵੀ ਭੁੱਖ ਨਹੀਂ ਜਰ ਸਕਦੇ ਤੁਸੀਂ।
ਉਦਾਂ ਵੈਸੇ ਦੀਦੀ ਨਾ ਮੈਂ ਤੁਹਾਡੇ ਤੋਂ ਨਾ ਇੱਕ ਗੱਲੋਂ ਨਾਰਾਜ਼ ਵਾਂ।
ਲੈ ਤੂੰ ਛੋਟਾ ਵੀਰ ਆ, ਦੱਸ ਤੇ ਸਹੀ, ਖੁੱਲ ਕੇ ਦੱਸ ਵੀ ਕਿਹੜੀ ਗੱਲੋਂ ਨਾਰਾਜ਼ ਵਾਂ ਬਾਊ।
ਨਾਰਾਜ਼ ਦੀਦੀ ਮੈਂ ਇਸ ਗੱਲੋਂ ਆ, ਤੁਸੀਂ ਨਾ ਗੁਰਨਾਮ ਵੀਰ ਹੋਣਾ ਦੇ ਘਰੋਂ ਹੋ ਕੇ ਮੁੜ ਜਾਂਦੀਆਂ ਜੇ ਤੇ ਸਾਡੇ ਘਰ ਨਹੀਂ ਆਉਂਦੀਆਂ।
ਲੈ ਫਿਕਰ ਨਾ ਕਰ, ਹੁਣ ਅਸੀਂ ਤੇਰੇ ਵੱਲ ਹੀ ਆਇਆ ਕਰਨਾ ਵਾ।
ਲੈ ਇਹ ਤੇ ਸਭ ਤੋਂ ਵਧੀਆ ਵਾ।
ਕਵਲ ਹੋ ਆਈ ਆ ਉਧਰੋਂ ਗੁਰਨਾਮ ਵੱਲੋਂ?
ਹੋ ਆਏ ਆ।
ਹਾਂਜੀ ਚਾਚੀ ਜੀ, ਹੋ ਆਏ ਆ।
ਬੜਾ ਢਿੱਲਾ ਜਿਹਾ ਜਵਾਬ ਤਾਂ ਘਰੇ ਨੀ ਟੱਕਰੇ।
ਨਹੀਂ ਘਰੇ ਹੀ, ਉਹਨਾਂ ਦੀਆਂ ਤੇ ਤਾਂ ਦੀਆਂ ਗੱਲਾਂ ਬੜਾ ਕੁਛ ਚਾਚੀ ਜੀ ਸੁਣਾਇਆ, ਢਿੱਡ 'ਚ ਹੀ ਪਾ ਕੇ ਆ ਗਏ ਤੁਹਾਡੇ ਵੱਲ।
ਉਹ ਤਾਂ ਸੁਣੀਦਾ ਹੀ ਆ।
ਅਸੀਂ ਕਿਹੜਾ ਦੂਰ ਰਹਿੰਦੇ, ਸਾਨੂੰ ਸੁਣਦਾ ਹੀ ਸਭ ਕੁਝ, ਕੀ ਕਰਦੇ ਹੋ ਘਰ।
ਮਾਂ ਮੁੱਕ ਗਈ ਤੇ ਸਮਝ ਲਓ ਰਿਸ਼ਤਾ ਹੀ ਮੁੱਕ ਗਿਆ ਵਾ।
ਹਾਂ, ਇਹ ਤੇ ਗੱਲ ਹੈਗੀ ਆ।
ਨਾ ਨਾ ਦੀਦੀ, ਏਦਾਂ ਕਿਉਂ ਆਖਦੇ ਤੁਸੀਂ?
ਏਦਾਂ ਨਾ ਕਰਿਆ ਕਰੋ।
ਅਸੀਂ ਹੈਗੇ ਆ, ਸਾਡੇ ਵੱਲ ਆਇਆ ਕਰੋ, ਰਿਹਾ ਕਰੋ ਤੁਸੀਂ, ਰੋਟੀ ਪਾਣੀ ਖਾਇਆ ਕਰੋ। ਏਦਾਂ ਦੀ ਗੱਲ ਨਹੀਂ ਕਰਨੀ ਅੱਗੇ ਤੋਂ।
ਅਸੀਂ ਤੇ ਬਾਊ ਤੇਰੇ ਵੱਲ ਆਈਆਂ ਸੀ ਵੀ ਜੇ ਤੂੰ ਪੈਲੀ ਠੇਕੇ ਤੇ ਲੈ ਲੈਣਾ ਵਾਹੁਣਾ ਵਾ ਨਾ, ਤੇ ਫਿਰ ਸਾਡੇ ਵੀ 3 ਕਿੱਲੇ ਤੂੰ ਹੀ ਵਾਹ ਲਾ।
ਤੇ ਭੈਣ ਗੁਰਨਾਮ ਵੀਰ ਉਹ ਨਹੀਂ ਪਾਉਂਦਾ?
ਉਹਨੇ ਕਿੱਥੋਂ ਵਾਹੁਣੀ ਆ? ਉਹਨਾਂ ਦੋਵਾਂ ਜੀਆਂ ਦਾ ਤੇ ਤੁਹਾਨੂੰ ਪਤਾ ਹੀ ਆ। ਤੇ ਤੂੰ ਦੱਸ ਵੀ ਜੇ ਤੇ ਪੈਲੀ ਵਾਹੁਣੀ ਆ ਤਾਂ ਵੀ ਠੀਕ ਆ, ਜੇ ਨਹੀਂ ਭਰਾਵਾ ਵਾਹੁਣੀ ਤੇ ਤਾਂ ਵੀ।
ਕਬਲ ਵਾਹੁਣ ਦੀ ਨਹੀਂ ਗੱਲ ਪੁੱਤ, ਵਾਹੁਣ ਦੀ ਸਦਕੇ ਵਾਹ ਲਈ, ਅਗਲਾ ਸ਼ਰੀਕ ਕਹੂਗਾ ਵੀ ਸਾਡੇ ਤੇ ਇਹਨਾਂ ਚੜਾਈ ਕੀਤੀ ਆ, ਹੈਂ। ਤੇ ਜੇ ਤੁਸੀਂ ਬਗਾਨੇ ਥਾਂ ਪੈਲੀ ਦਓ ਤੇ ਉਹ ਵੀ ਨੀ ਫਿਰਦੇ ਸਾਨੂੰ ਚੰਗੇ ਲੱਗਣੇ। ਤੇ ਜੇ ਤੁਸੀਂ ਬਹੁਤਾ ਆਹਨੇ ਆ ਤੇ ਫੇਰ ਤੁਹਾਡਾ ਵੀਰ ਵਾਹ ਲੂਗਾ, ਤੇ ਹੋਰ ਬਗਾਨੇ ਦੇ ਵੱਟ ਤੇ ਫਿਰਦਾ ਬੰਦਾ ਚੰਗਾ ਨਹੀਂ ਲੱਗਦਾ ਦੂਜਾ। ਪਰ ਸ਼ਰੀਕ ਬਾਅਦ ਵਿੱਚ ਇਹ ਸਾਡੇ ਨਾਲ ਇਹ ਗੁਰਨਾਮ ਨਾ ਨਾਰਾਜ਼ ਹੋਵੇ।
ਅਸੀਂ ਤੇ ਤਾਂ ਹੀ ਪਹਿਲ ਤੁਹਾਨੂੰ ਦਿੱਤੀ ਆ ਨਾ ਵੀ ਜੇ ਤੁਸੀਂ ਵਾਹੁਣੀ ਤੇ ਠੀਕ ਵਾ, ਜੇ ਤੁਸੀਂ ਨਾ ਕਰੋਗੇ ਤੇ ਫਿਰ ਅਸੀਂ ਪਿੰਡ 'ਚ ਕਿਸੇ ਹੋਰ ਨੂੰ ਦਵਾਂਗੇ।
ਹਾਂ। ਨਹੀਂ, ਅਸੀਂ ਪਿੰਡ 'ਚ ਵੀ ਨਹੀਂ ਵਾਹੁਣ ਦੇਣੀ ਕਿਸੇ ਨੂੰ ਪੈਲੀ, ਚੰਗੇ ਨਹੀਂ ਲੱਗੀਦਾ ਏਦਾਂ।
ਨਹੀਂ ਨਹੀਂ ਦੀਦੀ, ਗੱਲ ਏਦਾਂ ਵਾ, ਪਹਿਲ ਵਾ ਗੁਰਨਾਮ ਵੀਰ ਨੂੰ।
ਹਾਂ।
ਜੇ ਉਹ ਨਹੀਂ ਵਾਹੁੰਦੇ ਤੇ ਫਿਰ ਅਸੀਂ ਹੈਗੇ ਆ। ਸਾਨੂੰ ਨਹੀਂ ਚੰਗਾ ਲੱਗਦਾ ਵੀ ਅਕਸਰ ਨੂੰ ਚੱਕ ਸਾਡੇ ਟੱਬਰ ਦਾ ਵਾ ਤੇ ਉੱਥੇ ਕੋਈ ਬਗਾਨਾ ਪਿੰਡੋਂ ਆ ਕੇ ਤੁਰਿਆ ਫਿਰੇ।
ਫੇਰ ਤੂੰ ਆਪਣੇ ਵੀਰ ਨਾਲ ਕਰ ਲੈ ਗੱਲ, ਜੋ ਬਾਹਰ ਚੱਲਦਾ ਹੋਊਗਾ ਠੇਕਾ, ਉਹ ਅਸੀਂ ਮਾਂ ਪੁੱਤ ਸਲਾਹ ਕਰਕੇ ਤੈਨੂੰ ਦੱਸ ਦਾਂਗੇ।
ਉਹ ਤੇ ਤੁਹਾਨੂੰ ਪਤਾ ਹੀ ਹੋਣਾ ਵਾ ਵੀ ਕੀ ਠੇਕਾ ਚੱਲਦਾ ਵਾ।
ਹਾਂ।
ਠੇਕਾ ਦੀਦੀ ਬਾਹਰ ਚੱਲਣ ਡਿਆ 50,000 ਤੇ ਉਹ ਅਸੀਂ ਤੁਹਾਨੂੰ ਦੇ ਦਾਂਗੇ।
ਕੋਈ ਨੀ ਬਾਊ, 50,000 ਵਾ ਤੇ ਅਸੀਂ ਤੈਨੂੰ 50,000 ਨਹੀਂ ਆਂਹਦੇ, ਤੂੰ ਚੱਲ 45 ਦੇ ਦੀਂ, ਛੋਟਾ ਵਾ ਸਾਡੇ ਤੋਂ, ਅਸੀਂ ਨੀ ਬਹੁਤਾ ਭਾਰ ਪਾਉਂਦੇ ਤੇਰੇ ਤੇ, ਵੀ 50 ਹੀ ਚਾਹੀਦਾ, 50 ਹੀ ਚਾਹੀਦਾ।
ਆਹੋ, ਹੁਣ ਉਹਨੇ ਵੀ ਨਿਆਣੇ ਨੇ ਕੋਹ ਵਿੱਚ ਖਰਚਾ ਲਾ ਕੇ ਅਸੀਂ ਵੀ ਕੱਢਣਾ, ਤੁਸੀਂ ਸਿਆਣੀਆਂ ਖਪਣਾ।
ਤੇ ਧੀਆਂ ਵਾ, ਫਿਰ ਕੀ ਜੇ 50 ਵੀ ਦੇ ਦੇਂਗਾ ਤੇ।
ਉਹ ਨਹੀਂ ਨਹੀਂ। ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ।
ਨਹੀਂ, ਚੱਲ ਕੋਈ ਗੱਲ ਨਹੀਂ, ਉਹ ਨੀ ਕੋਈ ਗੱਲ ਸਾਨੂੰ।
ਭੈਣਾਂ ਵਾ, ਭੈਣਾਂ ਨੂੰ ਸਗੋਂ ਦਈਦਾ ਵਾ, ਲਈਦਾ ਨਹੀਂ ਹੁੰਦਾ।
ਭੈਣਾਂ ਵਾਂ ਵੀ। ਹਾਂ।
ਆਪਾਂ 50 ਹੀ ਦਵਾਂਗੇ।
ਕੋਈ ਨੀ, ਜਿੱਦਾਂ ਤੂੰ ਕਵੇਂਗਾ ਨਾ ਉਦਾਂ ਹੀ ਕਰ ਲਾਂਗੇ।
ਹਾਂ।
ਉਹ ਗੱਲ ਤੇ ਤੂੰ ਛੱਡ ਹਾਂ, ਜਿੱਦਾਂ ਤੂੰ ਗੱਲ ਗੱਲ ਤੇ ਉਹਦੇ ਵਾਲ ਫੜਦੀ ਹੈ ਨਾ, ਜਿੱਦਣ ਉਹਨੇ ਤੇਰੇ ਫੜੇ ਨਾ, ਫੇਰ ਵੇਖੀਂ ਤੂੰ ਕਿੱਦਾਂ ਐਉਂ ਘਸੁੰਨ ਦੇ ਦੇ ਕੇ ਰੋਣਾ ਵਾ।
ਬਹੁਤ ਸੋਹਣੀ ਅਕਲ ਵਾ, ਧੀਆਂ ਪੁੱਤ ਇਸ ਕੰਮ ਨੂੰ ਜੰਮੀਦੇ ਆ ਵੀ ਮਾਂ ਪਿਓ ਦੇ ਵਾਲ ਫੜਨ। ਇਹ ਜਾਚਾਂ ਉਹਨੂੰ ਤੇ ਨਹੀਂ ਜੀਆਂ ਆਈਆਂ, ਤੁਸੀਂ ਦੱਸ ਦਿਓ ਉਹਨੂੰ।
ਮੈਂ ਕੀ ਦੱਸਣੀਆਂ ਵਾ, ਤੂੰ ਆਪ ਹੀ ਬੜਾ ਕੁਝ ਕਰੀ ਜਾਣ ਡਈ ਉਹਦੇ ਨਾਲ, ਗਰੀਬਣੀ ਆ, ਨਾ ਕਰ ਉਹਦੇ ਨਾਲ ਏਦਾਂ।
ਉਹ ਕੋਈ ਗਰੀਬਣੀ ਨਹੀਂ, ਤੁਸੀਂ ਕਹਿ ਕਹਿ ਕੇ ਗਰੀਬਣੀ ਕਰਤੀ, ਉਹ ਗੱਲ ਫੇਰ ਮੈਨੂੰ ਛੇੜ ਲੈਂਦੇ ਆ। ਮੈਂ ਨੀ ਅੱਜ ਪਕਾਉਣੀਆਂ ਤੇ ਨਾ ਮੈਂ ਖਾਣੀਆਂ, ਤੇ ਖਾ ਲਿਓ ਤੁਸੀਂ ਜਿੱਥੋਂ ਖਾਣੀ।
ਜਾ ਬਾਬਾ ਨਾ ਪਕਾ, ਖਾ ਲਾਂਗੇ ਅਸੀਂ ਜੇ ਖਾਧੀਆਂ ਜਾਣਗੀਆਂ ਹੱਥ ਉਹਦੇ। ਜਾ ਨਹੀਂ ਖਾਣੀ ਤੂੰ ਸਾਡੀ।
ਲੈ ਵੀ ਮੰਮੀ, ਹੁਣ ਬਣੀ ਉਹ ਗੱਲ, ਹੁਣ ਫਸੀ ਉਹ ਕੜਿੱਕੇ 'ਚ ਮੁਰਗੀ। ਇਹ ਨਾ ਜਿਹੜਾ ਗਾਮਾ ਵਾ ਨਾ, ਇੰਨਾ ਸਾਡੇ ਗਾੜੀ ਵੇਰ ਵੇਰ ਲੰਘਦਾ ਹੁੰਦਾ ਸੀ ਨਾ ਵੀ ਇਹ ਮੈਨੂੰ ਇਕੱਲੇ ਨੂੰ 4.5 ਕਿੱਲਿਆਂ ਦਾ ਚੱਕ ਆਉਂਦਾ ਵਾ, ਤੁਸੀਂ ਤਿੰਨ ਭਰਾ ਜੇ, ਤੁਹਾਨੂੰ ਤੇ ਡੇਢ ਡੇਢ ਕਿੱਲਾ ਮਸਾਂ ਆਉਣੀ ਆ।
ਹੁਣ ਉਹਦੇ ਕੋਲ ਡੇਢ ਵੀ ਨਹੀਂ ਰਹਿਣੀ।
ਡੇਢ? ਮੈਂ ਕਿਹਾ ਤੂੰ ਗਾੜੀ ਗਾੜੀ ਵੇਖੀਂ ਕੀ ਬਣਦਾ ਵਾ।
ਤਾਂ ਹੀ ਤੇ ਕਿਹਾ।
ਅਸਲੀ ਨਾਗ ਤੇਰੀ ਹਿੱਕ ਤੇ ਨਾ ਉਦਣ ਲੇਟਣਾ ਵਾ, ਜਿੱਦਣ ਮੈਂ ਫੜੀ ਹੋਈ ਕਹੀ ਤੇ ਇਹਦੇ ਚੱਕ ਦੇ ਵਿੱਚ ਨੱਕੇ ਮੋੜਦਾ ਫਿਰਿਆ ਨਾ, ਫੇਰ ਵੇਖੀਂ ਇਹਦੇ ਕਿੱਦਾਂ ਸੱਪ ਲੇਟਦੇ ਛਾਤੀ ਤੇ।
ਹਾਂ। ਨੱਕੇ ਮੋੜਦਾ ਫਿਰਿਆ।
ਅਜੇ ਕੋਈ ਨਾ, ਅਸੀਂ ਰਹਿਣਾ ਇਹਨਾਂ ਨਾ ਮਿੱਠੇ ਪਿਆਰੇ, ਜਿੱਦਾਂ ਇਹ ਸਾਡੇ ਤੇ ਤੁਲੀਆਂ ਵਾ, ਚਾਰ ਦਿਨ ਇਹਨਾਂ ਕੋਲ ਜਾਵਾਂਗੇ, ਕੋਈ ਵਿਆਹ ਸ਼ਾਦੀ, ਕੋਈ ਪ੍ਰੋਗਰਾਮ, ਜਨਮ ਦਿਨ, ਕੁਛ ਵੀ ਹੋਇਆ, ਵੱਧ ਚੜ ਕੇ ਜਾਵਾਂਗੇ।
ਏਦਾਂ ਹੁੰਦੀ ਹੁੰਦੀ।
ਕੀ ਪਤਾ ਖਨੀ ਇਹਨਾਂ ਸਾਡੇ ਨਾਂ ਹੀ ਲਾ ਜਾਣੀ ਸਾਰੀ।
ਤੂੰ ਹੁਣ ਏਦਾਂ ਕਰੀ, ਹੁਣ ਕੋਈ ਪ੍ਰੋਗਰਾਮ ਆਊਗਾ ਨਾ ਤੇ ਜਾਵੀਂ ਵਾਹਵਾ ਫਰੂਟ ਫਰਾਟ ਦੇ ਕੇ ਆਈ ਦੋਵਾਂ ਨੂੰ।
ਫਰੂਟ ਫਰਾਟ ਨਹੀਂ, ਪੈਲੀ ਤੇ ਸਾਨੂੰ ਦੇ ਗਿਆ ਠੇਕੇ ਤੇ।
ਚੰਗਾ। ਆਹੋ।
ਐਦਾਂ ਕਰਦੇ ਆ, ਹੁਣ ਦੋਵੇਂ ਜਣੇ ਜਾ ਕੇ ਨਾ ਕੋਈ ਗੇੜਾ ਮਾਰ ਕੇ ਆਉਨੇ ਆ, ਨਾਲੇ ਕੋਈ ਖਾਣ ਪੀਣ ਨੂੰ ਲੈ ਜਾਂਗੇ।
ਆਹੋ, ਤਾਂ ਹੀ ਤੇ ਕਿਹਾ।
ਚੱਲ ਫਿਰ ਹੁਣ ਐਦਾਂ ਕਰ, ਮੈਨੂੰ ਜਾ ਕੇ ਤੇ ਰੋਟੀ ਲਾ ਕੇ ਦੇ। ਤੂੰ ਗੱਲਾਂ ਗੱਲਾਂ 'ਚ ਨਾ ਕਿੰਨਾ ਲੇਟ ਕਰਤਾ ਮੰਮੀ ਮੈਨੂੰ।
ਚੱਲ ਆ ਜਾ, ਤੈਨੂੰ ਮੈਂ ਲਾ ਦੇਣੀ ਰੋਟੀ ਤੇ ਤੂੰ ਖਾ।
ਲਾ ਫਿਰ, ਮੈਂ ਲਾਗੇ ਬਹਿ ਕੇ ਖਾ ਲੈਣਾ।
ਆ ਜਾ, ਆ ਜਾ, ਲਾ ਦੇ।